ਦੇ ਪ੍ਰਾਯੋਜਕ ਹਨ ਸ਼੍ਰੀ ਕ੍ਰਿਸ਼ਨਾ ਸੇਲਜ਼ ਕਾਰਪੋਰੇਸ਼ਨ ਤਲਵੰਡੀ ਭਾਈ। ਟੈਕਸਮੋ ਪੰਪ, ਟੈਕਸਮੋ ਸਮਰਸੀਬਲ ਮੋਟਰਾਂ ਹੀ ਖਰੀਦੋ, ਟੈਕਸਮੋ ਪੰਪ ਹੀ ਖਰੀਦੋ, ਟੈਕਸਮੋ ਸਮਰਸੀਬਲ ਪੰਪ ਹੀ ਖਰੀਦੋ ਵੱਲੋਂ ਸ਼੍ਰੀ ਕ੍ਰਿਸ਼ਨਾ ਸੇਲਜ਼ ਕਾਰਪੋਰੇਸ਼ਨ ਤਲਵੰਡੀ ਭਾਈ।
ਹੁਣ ਰੁਖ ਕਰਦੇ ਹਾਂ ਸਮੱਸਿਆਵਾਂ ਨਾਲ
ਜੁੜਦੀ ਅਤੇ ਸਿਆਸਤ ਨਾਲ ਜੁੜਦੀ ਇੱਕ ਭਖਦੀ ਖਬਰ ਨੂੰ। ਜੀਰਾ ਹਲਕੇ, ਖਾਸ ਕਰਕੇ ਜੀਰਾ ਮਖੂ ਸ਼ਹਿਰ ਦੀਆਂ ਸਮੱਸਿਆਵਾਂ ਵੱਲ ਧਿਆਨ ਨਾ ਦੇਣ ਕਾਰਨ ਲੋਕ ਬੜੇ ਪਰੇਸ਼ਾਨ ਤੇ ਲੋਕ ਕੀ ਹੁਣ ਆਮ ਆਦਮੀ ਪਾਰਟੀ ਨੂੰ ਪਿਛਲੀ ਤਰ੍ਹਾਂ ਵੋਟਾਂ ਪਾ ਸਕਣਗੇ? ਜੀਰਾ ਸ਼ਹਿਰ ਦੀਆਂ ਸਮੱਸਿਆਵਾਂ ਆਏ ਦਿਨ ਵਿਕਰਾਲ ਰੂਪ ਧਾਰਨ ਕਰ ਰਹੀਆਂ ਹਨ। ਮਖੂ ਸ਼ਹਿਰ ਦੀਆਂ ਸਮੱਸਿਆਵਾਂ ਵੀ ਆਏ ਦਿਨ ਵਿਕਰਾਲ ਰੂਪ ਧਾਰਨ ਕਰ ਰਹੀਆਂ ਹਨ। ਕੂੜੇ ਦੇ ਪਏ ਢੇਰਾਂ ਨੇ ਲੋਕਾਂ ਦਾ ਜੀਰਾ ਸ਼ਹਿਰ ਵਿੱਚ ਜੀਣਾ ਮੁਹਾਲ ਕਰ ਦਿੱਤਾ ਹੈ। ਸ਼ਹਿਰ ਵਿੱਚ ਨਾ ਤਾਂ ਕੋਈ ਪ੍ਰਸ਼ਾਸਨ, ਨਾ ਹੀ ਪੁਲਿਸ ਪ੍ਰਸ਼ਾਸਨ ਨਾਂ ਦੀ ਚੀਜ਼ ਰਹਿ ਗਈ ਹੈ। ਤਲਵੰਡੀ ਨੇਪਾਲਾਂ ਵਿਖੇ ਇੱਕ 5 ਸਾਲ ਦੀ ਬੱਚੀ ਨਾਲ ਬਲਾਤਕਾਰ ਹੋਇਆ, ਨਾ ਹੀ ਕੋਈ ਮੰਤਰੀ, ਸੰਤਰੀ, ਪੁਲਿਸ ਪ੍ਰਸ਼ਾਸਨ ਬੱਚੀ ਦੇ ਪਰਿਵਾਰ ਵਾਲਿਆਂ ਕੋਲ ਪਹੁੰਚਿਆ। ਸਾਰੇ ਭਗਵੰਤ ਮਾਨ ਦੀ ਰੈਲੀ ਤੇ ਰੁੱਝੇ ਰਹੇ ਤੇ ਸਾਰੀ ਭਾਰੀ ਪੁਲਿਸ ਫੋਰਸ ਨੂੰ ਇਸ ਕੰਮ ਤੇ ਲਗਾ ਦਿੱਤਾ ਗਿਆ। ਕਿਸੇ ਵੀ ਮੰਤਰੀ ਜਾਂ ਸੰਤਰੀ ਨੇ ਇਸ ਬਲਾਤਕਾਰ ਵਾਲੀ ਘਟਨਾ ਤੇ ਇੱਕ ਵੀ ਸ਼ਬਦ ਨਹੀਂ ਬੋਲੇ। ਹੁਣ ਲੋਕਾਂ ਨੇ ਵੀ ਆਪਣਾ ਮਨ ਬਣਾ ਲਿਆ ਹੈ ਕਿ ਪਹਿਲਾਂ ਜੀਰਾ ਕਸਬੇ ਦੀਆਂ ਹੋ ਰਹੀਆਂ ਵਿਕਰਾਲ ਸਮੱਸਿਆਵਾਂ ਵੱਲ ਧਿਆਨ ਦਿੱਤਾ ਜਾਵੇ। ਤਲਵੰਡੀ ਭਾਈ ਜਿਹੜੀ ਹੈ ਰੁਕੀ ਪਈ ਬਲਾਕ ਸੜਕ ਨਹੀਂ ਬਣੀ, ਤਾਂ ਜਿਹੜੇ ਕੂੜੇ ਹੈ, ਕੂੜੇ ਜਿਹੜੇ ਚੱਕਣ ਦੀ ਵਾਅਦਾ ਕੀਤਾ ਗਿਆ ਸੀ, ਨਹੀਂ ਹੋਇਆ। ਤਾਂ ਐਸਡੀਐਮ ਕੋਰਟ ਜੀ ਜੀਰੇ ਚ ਆਉਣੀ ਸੀ, ਨਹੀਂ ਹੋਈ। ਕੋਈ ਕੰਮ ਨਹੀਂ ਜੀਰੇ ਸ਼ਹਿਰ ਦੇ ਵਿੱਚ ਨਿਬੜ ਰਿਹਾ ਤੇ ਹੁਣ ਲੋਕਾਂ ਨੇ ਵੀ ਮਨ ਬਣਾ ਲਿਆ ਹੈ ਕਿ ਅਸੀਂ ਹੁਣ ਵੋਟਾਂ ਪਾਵਾਂਗੇ ਤਾਂ ਬੜੀ ਸੋਚ ਸਮਝ ਕੇ। ਪਹਿਲਾਂ ਵਾਲੀ ਗੱਲ ਆਮ ਪਾਰਟੀ ਦੀ ਹੁਣ ਨਹੀਂ ਰਹੀ। ਪੇਸ਼ ਹੈ ਲੋਕਾਂ ਦੀਆਂ ਸਮੱਸਿਆਵਾਂ ਨਾਲ ਜੁੜੀਆਂ ਇਹ ਜਿਹੜੀਆਂ ਵਰਣਨਯੋਗ ਹੈ ਕਿ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਵਰਗੇ ਮੁੱਖ ਮੰਤਰੀ ਜਦੋਂ ਆਇਆ ਕਰਦੇ ਸਨ ਤਾਂ ਪਹਿਲਾਂ ਉਹ ਹਰ ਹਲਕੇ ਦੀਆਂ ਸਮੱਸਿਆਵਾਂ ਸੁਣਦੇ ਸੀ ਅਤੇ ਪਿੰਡਾਂ ਤੇ ਸ਼ਹਿਰਾਂ ਦੇ ਨਗਰ ਕੌਂਸਲਾਂ ਤੇ ਪੰਚਾਇਤਾਂ ਨੂੰ ਗ੍ਰਾਂਟਾਂ ਦੇ ਕੇ ਜਾਇਆ ਕਰਦੇ ਸਨ। ਹੁਣ ਜੀਰਾ ਦੀਆਂ ਸ਼ਹਿਰ ਦੀਆਂ ਸਮਾਜਿਕ ਜਥੇਬੰਦੀਆਂ ਨੇ ਵੀ ਆਪਣੀਆਂ ਤਿਆਰੀਆਂ ਕਰ ਲਈਆਂ ਹਨ ਕਿ ਜਦੋਂ ਤੱਕ ਹੁਣ ਸਮੱਸਿਆਵਾਂ ਦਾ ਹੱਲ ਨਹੀਂ ਹੁੰਦਾ, ਉਹ ਆਮ ਪਾਰਟੀ ਨੂੰ ਵੀ ਦੂਜੀਆਂ ਪਾਰਟੀਆਂ ਦੀ ਤਰ੍ਹਾਂ ਇਗਨੋਰ ਕਰਦੇ ਰਹਿਣਗੇ। ਕਹਿਣ ਦਾ ਭਾਵ ਕਿ ਪਿਛਲੀ ਦੀ ਤਰ੍ਹਾਂ ਹੁਣ ਆਮ ਪਾਰਟੀ ਵਾਲਾ ਵੀ ਉਹ ਫਰੇਮ ਨਹੀਂ ਰਹੇਗਾ।